ਇਹ ਚੌਂਕ ਨਹੀਂ, ਇਹ ਬਹੁਤ ਵੱਡੀ ਯਾਦਗਾਰ ਆ ਸ਼ਹੀਦ ਮਾਸਟਰ ਮਲਕੀਤ ਸਿੰਘ ਜੀ ਔਰ ਉਹਨਾਂ ਬੱਚਿਆਂ ਦੀ ਯਾਦ 'ਚ ਇਹ ਚੌਂਕ ਬਣਿਆ ਆ, fatti basta chounk, ਜਿਹੜੇ ਅੱਜ ਤੋਂ ਲੰਮਾ ਸਮਾਂ ਪਹਿਲਾਂ ਟੈਗੋਰ ਮਾਡਲ ਸਕੂਲ, ਜਦੋਂ ਛੋਟੇ ਛੋਟੇ ਬੱਚੇ ਸਕੂਲ ਦੇ ਅੰਦਰ ਬੈਠੇ ਪੜ੍ਹਾਈ ਕਰ ਰਹੇ ਸਨ ਤੇ ਉਹ ਬਿਲਡਿੰਗ ਡਿੱਗ ਗਈ ਸੀ ਤੇ ਬਹੁਤ ਸਾਰੇ ਬੱਚੇ ਜਿਹੜੇ ਆ ਸ਼ਹੀਦ ਹੋਏ ਸਨ। ਔਰ ਸਰਦਾਰ ਮਲਕੀਤ ਸਿੰਘ ਜੀ ਜਿਹੜੇ ਰੁੜਕੀ ਖਾਸ ਤੋਂ ਸੀਗੇ, ਉਹ ਸਕੂਲ ਦੇ ਟੀਚਰ, ਤੇ ਉਹ ਬੱਚਿਆਂ ਨੂੰ ਬਚਾਉਂਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ ਸਨ। ਉਹਨਾਂ ਦੀ ਯਾਦ ਨੂੰ ਸਮਰਪਿਤ ਇਹ fatti basta chounk ਆ। ਸੋ ਮੈਨੂੰ ਵੀ ਹੁਣੇ ਪਤਾ ਲੱਗਾ ਕਿ ਕਿਸੇ ਰਾਤ ਨੂੰ ਕਿਸੇ ਅਗਾਤ ਵਾਹਨ ਨੇ ਜਿਹੜਾ ਆ ਇਹ ਚੌਂਕ ਨੂੰ ਜਿਹੜਾ ਆ ਉਹ ਉਹ ਤੋੜ ਦਿੱਤਾ ਆ। ਤੇ ਮੈਂ ਅੱਜ ਇਹ ਜਿਹੜੇ ਆਪਣੇ ਉੱਚ ਅਧਿਕਾਰੀ ਆ ਨਗਰ ਕੌਂਸਲ ਦੇ, ਉਹਨਾਂ ਦੇ ਧਿਆਨ 'ਚ ਲਿਆ ਕੇ ਇਸ ਚੌਂਕ ਦੀ ਦੁਬਾਰਾ ਆਪਾਂ ਰਿਪੇਅਰ ਕਰਾਵਾਂਗੇ, ਕਿਉਂਕਿ ਇਹ ਚੌਂਕ ਨਹੀਂ, ਇੱਕ ਯਾਦ ਆ ਉਹਨਾਂ ਸ਼ਹੀਦਾਂ ਦੀ, ਉਹਨਾਂ ਬੱਚਿਆਂ ਦੀ, ਜਿਨ੍ਹਾਂ ਨੂੰ ਆਪਾਂ ਹਰ ਸਾਲ ਜਿਹੜਾ ਯਾਦ ਕਰਦੇ ਹਾਂ। ਔਰ ਅਸੀਂ ਵੀ ਚਾਹੁੰਦੇ ਹਾਂ ਇਹ ਚੌਂਕ ਜਿਹੜਾ ਆ ਉਹ ਚੌਂਕ ਖੂਬਸੂਰਤ ਰਵੇ। ਲੇਕਿਨ ਜਿਹੜੇ ਉੱਥੇ ਮੈਂ ਇਹ ਵੀ ਚਾਹੂੰਗਾ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੌਂਸਲ ਇਹਦੇ ਆਲੇ ਦੁਆਲੇ ਲਾਈਟ ਲਾਵੇ, ਕਿਉਂਕਿ ਰਾਤ ਨੂੰ ਪਤਾ ਨਹੀਂ ਲੱਗਦਾ। ਕੈਮਰੇ ਵੀ ਲੱਗੇ ਆ, ਮੈਨੂੰ ਲੱਗਦਾ ਕੈਮਰੇ ਵੀ ਨਹੀਂ ਚੱਲਦੇ। ਤੇ ਕੋਸ਼ਿਸ਼ ਕਰਾਂਗੇ ਪਹਿਲਾਂ ਤਾਂ ਬਈ ਇਹ ਦੇਖਿਆ ਜਾਵੇ ਵੀ ਇਹ ਕਿਸੇ ਦੀ ਟਰੱਕ ਨਾਲ ਟੁੱਟਿਆ ਜਾਂ ਕੀ ਕਾਰਨ ਆ ਤੇ ਕਿਹੜੀ ਚੀਜ਼ ਨਾਲ ਇਹ ਜਿਹੜਾ ਚੌਂਕ ਆ ਉਹ ਢਹਿਆ ਆ। ਤੋ ਉਹਦੇ ਬਾਰੇ ਆਪਾਂ ਵੀ ਜਿਹੜਾ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਵਾਂਗੇ ਤਾਂ ਕਿ ਕੈਮਰੇ ਵੀ ਜਿਹੜੇ ਆ ਚੈੱਕ ਕੀਤੇ ਜਾਣ। ਉੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੇ ਕੈਮਰੇ ਲਾਏ ਆ ਤੇ ਘੱਟੋ ਘੱਟ ਚੱਲਣੇ ਤਾਂ ਜ਼ਰੂਰ ਚਾਹੀਦੇ ਆ, ਕਿਉਂਕਿ ਥੋੜ੍ਹਾ ਸਮਾਂ ਚੱਲਦੇ ਆ ਤੇ ਉਹ ਤੋਂ ਬਾਅਦ ਬੰਦ ਹੋ ਜਾਂਦੇ ਆ। ਤੇ ਲਾਏ ਤਾਂ ਆਪਾਂ ਇਸ ਕਰਕੇ ਆ ਵੀ ਲੋਕਾਂ ਦੀ ਸਹੂਲਤ ਲਈ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸੋ ਮੈਂ ਅਧਿਕਾਰੀਆਂ ਦੇ ਧਿਆਨ 'ਚ ਲਾ ਕੇ ਚੌਂਕ ਦੀ ਜਿਹੜੀ ਰਿਪੇਅਰ ਆ ਆਪਾਂ ਜਲਦੀ ਤੋਂ ਜਲਦੀ ਕਰਾਉਣ ਦਾ ਉਪਰਾਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਜੀ, ਰਾਤ ਨੂੰ ਟਿੱਪਰ ਬਹੁਤ ਤੇਜ਼ ਆਉਂਦਾ ਜੀ, ਇਹ ਲੱਗਦਾ ਕੀ ਪਤਾ ਕਿਸੇ ਕਿ ਵੱਡੇ ਵਾਹਨ ਨਾਲ ਹੋਇਆ, ਛੋਟੀ ਗੱਡੀ ਨਾਲ ਨਹੀਂ ਟੁੱਟਿਆ ਲੱਗਦਾ ਜੀ, ਜਿਸ ਹਿਸਾਬ ਨਾਲ ਟੁੱਟਿਆ ਹੈ।
ਆ ਦੇਖੋ, ਜਿਸ ਤਰ੍ਹਾਂ ਲੱਗ ਰਿਹਾ ਮੌਕੇ ਤੇ ਕੋਈ ਵੱਡਾ ਵਾਹਨ ਆ ਜਿਹੜਾ ਟਿੱਪਰ ਆ, ਕਿਉਂਕਿ ਰਾਤ ਨੂੰ ਤੁਸੀਂ ਦੇਖਦੇ ਆ ਕਿ ਜਦੋਂ ਅੱਠ ਵੱਜਦੇ ਆ ਤੇ ਵੱਡੇ ਵੱਡੇ ਟਿੱਪਰਾਂ ਦੀਆਂ ਲਾਈਨਾਂ ਲੱਗ ਜਾਂਦੀਆਂ, ਤੇ ਜਿਹੜੇ ਪੁਲਿਸ ਅਧਿਕਾਰੀ ਆ ਉਸ ਵਕਤ ਉਹ ਵੀ ਆਪਣੇ ਘਰਾਂ ਨੂੰ ਚੱਲ ਜਾਂਦੇ ਆ, ਤੇ ਉਦੋਂ ਵਾਲੀ ਵਾਰਸ ਕੋਈ ਨਹੀਂ ਹੁੰਦਾ ਇਹਨਾਂ ਚੌਂਕਾਂ ਦਾ। ਉਹ ਜਿੱਥੇ ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਰਾਤ ਵੇਲੇ ਜਿਹੜੇ ਚੌਂਕ ਆ, ਕਿਉਂਕਿ ਦਸ ਕੁ ਵਜੇ ਤੱਕ ਤਾਂ ਇੰਨੀ ਮਾੜੀ ਹਾਲਾਤ ਹੁੰਦੇ ਆ ਕਿ ਤੁਸੀਂ ਸੜਕ ਜਿਹੜੀ ਆ ਕ੍ਰਾਸ ਨਹੀਂ ਕਰ ਸਕਦੇ। ਸੋ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਤੁਸੀਂ ਉਸ ਟਾਈਮ ਆਪਣੇ ਕਾਂਸਟੇਬਲ, ਆਪਣੇ ਪੁਲਿਸ ਮੁਲਾਜ਼ਮ, ਪੀ ਸੀ ਆਰ ਵਾਲੇ ਉਹਨਾਂ ਚੌਂਕਾਂ 'ਚ ਖੜ੍ਹੇ ਕਰਕੇ ਟ੍ਰੈਫਿਕ ਨੂੰ ਜ਼ਰੂਰ ਕੰਟਰੋਲ ਕਰਿਆ ਕਰੋ। ਔਰ ਦੂਜੀ ਮੈਂ ਗੱਲ ਕੀਤੀ ਹੈ ਕਿ ਇੱਥੇ ਲਾਈਟ ਨਹੀਂ ਹੈਗੀ, ਕਿਉਂਕਿ ਜਦੋਂ ਵੱਡੇ ਵੱਡੇ ਟਰੱਕ ਲੰਘਦੇ ਆ ਉਹ ਇੱਕ ਦੂਏ ਦੇ ਅੱਗੇ ਜਾਣ ਦੀ ਹੋੜ ਦੇ ਵਿੱਚ ਐਕਸੀਡੈਂਟ ਕਰ ਦਿੰਦੇ ਆ। ਤੇ ਇਹ ਚੌਂਕ ਜਿਹੜਾ ਢਹਿਆ ਆ, ਇਹਦੀ ਰਿਪੇਅਰ ਜਿਹੜੀ ਆਪਾਂ ਉਹ ਜਲਦੀ ਕਰਵਾਵਾਂਗੇ।
ਇਸ ਚੌਂਕ ਦੀ ਰੱਖ ਰਖਾਵ ਦੀ ਜ਼ਿੰਮੇਵਾਰੀ ਜਾਂ ਸੁੰਦਰਤਾ ਦੀ ਜ਼ਿੰਮੇਵਾਰੀ ਕਿਹਦੀ ਹੈ ਜੀ?
ਦੇਖੋ, ਇਹ ਨਗਰ ਕੌਂਸਲ ਦੀ ਰਿਸਪੌਂਸਿਬਿਲਟੀ ਆ, ਇਹ ਕਿਸੇ ਹੋਰ ਨੂੰ ਨਹੀਂ ਦਿੱਤਾ ਗਿਆ, ਕਿਉਂਕਿ ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਦੋ ਤਾਂ ਚੌਂਕ ਆ ਨਵਾਂਸ਼ਹਿਰ ਦੇ ਕੋਲ, ਇੱਕ ਅੰਬੇਦਕਰ ਚੌਂਕ ਤੇ ਇੱਕ fatti basta chounk, ਤੇ ਨਗਰ ਕੌਂਸਲ ਨੂੰ ਚਾਹੀਦਾ ਕਿ ਇਹ ਇਹਦੀ ਪੂਰੀ ਧਿਆਨ ਰੱਖਿਆ ਕਰੇਗੇ ਔਰ ਲਾਈਟ ਦਾ ਪ੍ਰਬੰਧ ਜ਼ਰੂਰ ਇੱਥੇ ਕੀਤਾ ਜਾਣਾ ਚਾਹੀਦਾ ਚੌਂਕ ਦੇ ਅੰਦਰ।
ਜੀ ਸਰ, ਇਸ ਵਾਰੀ ਮੀਟਿੰਗ ਦੇ ਵਿੱਚ ਤੁਹਾਨੂੰ ਚੇਅਰਮੈਨ ਬਣਾਇਆ ਗਿਆ ਸੀ ਤੇ ਇਹ ਚੌਂਕ ਕਦੋਂ ਤੱਕ ਸਹੀ ਹੋ ਜਾਏਗਾ ਜੀ?
ਆ ਦੇਖੋ, ਮੈਂ ਮੇਰੇ ਧਿਆਨ 'ਚ ਹੁਣੇ ਆਇਆ, ਮੈਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰੂੰਗਾ ਜਾ ਕੇ ਨਗਰ ਕੌਂਸਲ ਦਫ਼ਤਰ, ਔਰ ਜਿੰਨੀ ਜਲਦੀ ਹੋ ਸਕਦਾ, ਕਿਉਂਕਿ ਮੈਂ ਦੱਸਿਆ ਕਿ ਇਹ ਚੌਂਕ ਨਹੀਂ ਗਾ ਹੈਗਾ ਵੀ ਇਹ ਚੌਂਕ ਨਹੀਂ ਟਿਟਿਆ, ਇੱਕ ਯਾਦਗਾਰ ਆ, ਕਿਉਂਕਿ ਯਾਦਗਾਰਾਂ ਆਪਣੀ ਵਿਰਾਸਤ ਸੰਭਾਲਣਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਯਾਦ ਰੱਖਣਾ ਕਿ ਕਿਸ ਤਰ੍ਹਾਂ ਮਾਸਟਰ ਮਲਕੀਤ ਸਿੰਘ ਨੇ ਸ਼ਹਾਦਤ ਦਿੱਤੀ ਸੀ, ਕਿਸ ਤਰ੍ਹਾਂ ਉਹ ਬੱਚੇ ਸ਼ਹੀਦ ਹੋਏ ਸਨ, ਕਿਉਂਕਿ ਇੱਕ ਯਾਦਗਾਰ ਆ, ਚੌਂਕ ਨਹੀਂ ਹੈਗਾ।
ਜੀ ਯਾਦਗਾਰੀ ਹੈ ਜੀ।
ਤਾਂ ਮੈਂ ਤਾਂ ਕਿਉਂਕਿ ਯਾਦਗਾਰ ਆ ਤੇ ਮੇਰੇ ਮਨ ਦੇ ਵੱਲ ਮੈਨੂੰ ਵੀ ਠੇਸ ਵੀ ਪਹੁੰਚੀ ਇਸ ਗੱਲ ਨਾਲ ਕਿ ਜਿਹੜਾ ਚੌਂਕ ਆ ਉਹ ਜਿਹੜੀ ਇਹ ਯਾਦਗਾਰ ਆ ਉਹ ਉਹ ਢੱਠੀ ਆ, ਤੇ ਸਾਨੂੰ ਆਪਣੀ ਵਿਰਾਸਤ ਸੰਭਾਲਣ ਦੀ ਲੋੜ ਹੈ, ਤੇ ਮੈਂ ਉੱਚ ਅਧਿਕਾਰੀਆਂ ਨੂੰ ਕਹੂੰਗਾ ਤੁਰੰਤ ਇਹ 'ਤੇ ਕਾਰਵਾਈ ਕਰਨ।
ਠੀਕ ਹੈ ਸਰ, ਧੰਨਵਾਦ।